ਦੂਜੇ ਤੇ ਆ, ਇਹਦਾ ਰਹਿ ਜਾਣਾ, ਇਹ ਨਹੀਂ ਜਾਂਦਾ। ਉਹ ਤੇਰੀ।
ਕਰਕੇ ਨਹੀਂ ਭੱਜਦੇ ਰਾਜੇ ਖੇਲੇ ਕਰਦੇ ਮੁਕਾਬਲੇ, ਕਰਕੇ ਨਹੀਂ ਭੱਜਦੇ। ਹੁਣ ਬਣਾਊ ਆ ਬੱਬੂ ਗਾੜਾ ਹਾਏ ਇੱਕ ਵਾਰੀ ਕੰਮ ਕਰਦਾ ਸੱਜਣਾ ਕੋਈ ਬੰਦਾ ਦਾ ਵੇਲਾ ਏ। ਕਹਿੰਦੇ ਗਿੱਲ ਗਰੁੱਪ ਹੈ ਕਹਿੰਦੇ ਤਰਤਾਲੀ ਚੁਤਾਲੀ ਹੋਇਆ।
ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਅੱਜ ਦੇ ਨਵੇਂ ਬਲੌਗ 'ਚ। ਲਓ ਜੀ, ਅੱਜ ਪਿੰਡ ਰੁੜਕੀ ਵਿੱਚ ਟਰੈਕਟਰ ਟਰਾਲੀ ਦਾ ਢਾਈ ਦਾ ਮੁਕਾਬਲਾ ਹੋ ਰਿਹਾ। ਚਾਲੀ ਟਰੈਕਟਰ ਨੇ, ਦੇਖਦੇ ਹਾਂ ਅੱਜ ਕਿਹੜਾ ਜਿੱਤਦਾ। ਯਾਨੀ ਕਿ ਜਿਹੜੇ ਵਧੀਆ ਵਧੀਆ ਵੀਡੀਓ ਹੋਣਗੇ ਆਪਾਂ ਉਹ 'ਚ ਅੱਜ ਡਾਊਨਲੋਡ ਕਰਾਂਗੇ ਜ਼ਰੂਰ। ਠੀਕ ਹੈ ਜੀ, ਅੱਗੇ ਆਜੋ ਆਪਾਂ ਦੇਖਦੇ ਹਾਂ ਟਰੈਕਟਰ।
ਗੱਡੀ ਚੱਕੀ ਆ ਟਰੈਕਟਰ ਦੀ, ਦੇਖੋ ਨਜ਼ਾਰਾ। ਔਰ ਲਾਤੀ ਨੱਚਣਾ, ਔਰ ਟਰਾਲੀ ਨੱਚਣ ਲਾਤੀ, ਦੇਖੋ ਨੱਚਦਾ ਟੱਪਦਾ ਔਰ ਟਰੈਕਟਰ ਗਰਾਊਂਡ ਦੇ ਵਿੱਚ ਆਣ ਕਹਿੰਦੇ ਔਰ ਕਮਾਲ ਕਰਦਾ ਜਾ ਰਿਹਾ। ਓਏ ਲੱਗਿਆ ਉੱਥੇ ਗੱਭਰੂਆ ਆ ਬੱਲੇ ਬੱਲੇ। ਇਹ ਕਹਿੰਦੇ ਖੇਡ ਮੈਦਾਨ ਵਿੱਚ ਮੇਰੇ ਵੀਰੋ ਕਮਾਲ ਹੋਈ ਪਈ ਆ, ਲੱਗਿਆ ਹੋਇਆ ਜ਼ੋਰ ਆ। ਆ ਬੱਲੇ ਬੱਲੇ।
ਚੌਵੀ ਟੱਪ ਗਿਆ, ਚੌਵੀ ਤੋਂ ਪਾਸੋਂ ਦੀ ਪੈ ਗਿਆ।
ਇਹਦਾ ਟਾਈਮ ਦੱਸਿਓ ਜੱਗਿਆ, ਦਰਸ਼ਕਾਂ ਨੇ ਇੱਕ ਵਾਰੀ ਨਾ ਰਾਤ ਤੇ ਖੜੇ ਕਰ ਲਏ ਨੇ। ਟਾਈਮ ਦੱਸ ਇਹਦਾ। ਇਹਦਾ ਟਾਈਮ ਆ ਜੀ ਦੋ ਮਿੰਟ ਛੱਬੀ ਸੈਕਿੰਡ ਬੱਤੀ ਮਾਈਕਰੋ। ਛੱਬੀ ਬੱਤੀ ਦਾ ਟਾਈਮ ਲੱਗਿਆ। ਕਹਿੰਦੇ ਟਰਾਲੀ ਨੇ ਇੱਥੇ ਟਰੈਕਟਰ ਨੂੰ ਗ੍ਰਿਫਤ ਦੇ ਵਿੱਚ ਰੱਖ।
ਲਓ ਜੀ, ਹੁਣ ਆ ਗਿਆ ਗੋਲਡ ਸਮਿਥ ਵਾਲਾ ਜੌਂਡੀਅਰ, ਜਿਹੜਾ ਜੋ ਕਿ ਡਾਇਨਾਸੌਰ ਦੇ ਨਾਮ ਨਾਲ ਜਾਣਿਆ ਜਾਂਦਾ ਮੁੰਡਾ। ਇਹਦਾ ਵੀ ਆਪਾਂ ਦੇਖਦੇ ਹਾਂ ਵੀ ਗੇੜਾ ਦਿੰਦਾ ਕਿ ਨਹੀਂ ਦਿੰਦਾ।
ਉਹੀ ਚਲਾ ਰਿਹਾ, ਉਹੀ ਚਲਾ ਰਿਹਾ ਮੁੰਡਾ। ਆ ਨਹੀਂ ਨਹੀਂ, ਕੰਮ ਬਣੂਗਾ।
ਲਾਊਗਾ, ਇਹਦਾ ਬਹੁਤ ਟਾਈਮ ਲਾਊਗਾ, ਬਹੁਤ ਟਾਈਮ ਲਾਊਗਾ। ਇਹਦਾ ਚੌਵੀ ਚੌਵੀ ਦੇ ਕੁਝ ਜਾਊਗਾ, ਇਹਦਾ ਚੌਵੀ ਚੌਵੀ ਦੇ ਕੁਝ ਜਾਊਗਾ, ਚੌਵੀ।
ਜੀ ਦੇਖਦੇ ਆ, ਪਹਿਲਾ ਹੈਗਾ ਦੋ ਮਿੰਟ ਉੱਨੀ ਸਕਿੰਟ ਵਾਲਾ ਫਸਟ।
ਲਓ ਜੀ, ਇਹ ਤਾਂ ਮੈਨੂੰ ਲੱਗਦਾ ਰਹਿ ਗਿਆ।
ਰਹਿ ਗਿਆ, ਰਹਿ ਗਿਆ,
ਇਹ ਤਾਂ ਮੈਨੂੰ ਲੱਗਦਾ ਇੱਕ ਗੇੜਾ ਵੀ ਨਹੀਂ ਦੇ ਸਕਦਾ ਸਿਰੇ, ਕਿਉਂਕਿ ਹਾਲੇ ਰਹਿੰਦਾ ਕਾਫੀ।
ਰਹਿ ਗਿਆ,
ਚਲੋ ਚੱਲਿਆ ਤਾਂ ਹੈਗਾ, ਪਰ ਨਹੀਂ ਜੀ, ਇਹਦੇ ਟਰੈਕਟਰ ਨੇ ਤਾਂ ਗੇੜਾ ਇੱਕ ਪੂਰਾ ਵੀ ਨਹੀਂ ਦਿੱਤਾ, ਦੂਜਾ ਤਾਂ ਬਹੁਤ ਦੂਰ ਦੀ ਗੱਲ ਆ।
ਰਹਿ ਗਿਆ, ਰਹਿ ਗਿਆ। ਉਹਦਾ ਧੂੰਆਂ ਹੀ ਨਿਕਲ ਗਿਆ।
ਪਹਿਲੇ ਗਿਰ ਜਾਣ, ਸਹੀ ਚੱਲ ਰਿਹਾ।
ਰਹਿ ਗਿਆ,
ਬਸ ਇਹ ਇੱਥੇ ਧੂੰਆਂ ਕੱਢ ਗਈ ਇਹ ਆਪਣਾ।
ਨਾ ਨਾ, ਟਾਈਮ ਨਹੀਂ ਖਤਮ ਹੋਇਆ, ਗੇੜਾ ਤਾਂ ਡਾਉਣਗੇ।
ਰਹਿ ਗਿਆ, ਧੂੰਆਂ ਮਾਰ ਗਿਆ।
ਦੂਆ ਗੇੜਾ ਨਹੀਂ ਲਾਉਂਦਾ ਇਹ।
ਇਸ ਵੇਲੇ ਆਹ ਮੁਕਾਬਲਾ ਕਹਿੰਦੇ ਸ਼ੁਰੂ ਹੋ ਚੁੱਕਿਆ। ਅਰਸ਼ ਹਾਸਰਾ ਯਾਰ ਕਹਿੰਦੇ ਆਓ ਵੇਖੋ ਸਾਹਮਣੇ ਮੈਦਾਨ ਦੇ ਵਿੱਚ। ਇਹ ਕਹਿੰਦੇ ਮੁੰਡਾ ਕਹਿੰਦੇ ਹੁਣ ਬਣਾਊ ਬੱਬੂ ਗਾਲ ਮੇਰੇ ਵੀਰੋ। ਖੇਡ ਮੈਦਾਨ ਦੇ ਵਿੱਚ ਬਦਲੌਰ ਦੀ ਧਰਤੀ ਦਾ ਕਹਿੰਦੇ ਆਹ ਮਿੱਟਾ ਆਉਂਦਾ। ਇਹ ਗਗਨਦੀਪ ਸਿੰਘ ਕੈਨੇਡਾ ਵਾਲੇ ਵੀਰਾਂ ਵੱਲੋਂ ਵੀ ਗਿਆਰਾਂ ਸੌ ਦੇ ਮਾਰ ਹੋਣਗੇ। ਪਿੰਡਾ ਕਟਰਾਰ ਵਾਲਾ ਔਰ ਸੰਧੂ ਮਾਜਰਾ ਸੋਨਾਲੀਕਾ ਟਰੈਕਟਰ ਨੂੰ ਗਰਾਊਂਡ ਦੇ ਵਿੱਚ ਉਹ ਕਹਿੰਦੇ ਭਜਾਈ ਫਿਰਦਾ ਜੱਗਿਆ, ਭਜਾਈ ਫਿਰਦਾ। ਮਹਿੰਦੀ ਵੀਰ ਵੀ ਜੁੜ ਗਿਆ। ਕਹਿੰਦੇ ਆਰ ਐਕਸ ਸੱਤ ਬਾਬਾ ਅਜੀਤ ਸਿੰਘ ਲੱਖ ਵਾਲਾ ਟਰੈਕਟਰ ਜੇ ਪਹਿਲਾ ਕਰਦਾ ਤਾਂ ਗਿਆਰਾਂ ਹਜ਼ਾਰ ਉਹ ਕਹਿੰਦੇ ਕਾਰ ਵਾਲੇ ਮਹਿੰਦੀ ਵੱਲੋਂ ਹੋਣਾ, ਮਹਿੰਦੀ ਵੱਲੋਂ ਹੋਣਾ, ਵੱਡੇ ਭਾਈ ਵੱਲੋਂ। ਇਹ ਕਹਿੰਦੇ ਲਾਈਨ ਕਰਿਆ ਹੋਇਆ ਸ਼ੁਭਮ ਮੋਤੀ ਕਾਰ ਲਾਈਨ ਕਰਿਆ ਹੋਇਆ ਘਰ ਵਾਲਾ ਮਹਿੰਦੀ ਵੀਰੇ ਦਾ। ਪਰ ਮੈਦਾਨ ਦੇ ਵਿੱਚ ਆਓ ਕਹਿੰਦੇ ਪਿੰਡੇ ਦਾ ਟਰੈਕਟਰ ਧਾਰਨੀ ਦਾ ਗਿਆ ਹੋਇਆ, ਧਾਰਨੀ ਦਾ ਗਿਆ ਹੋਇਆ ਕਰਦੇ ਕਰਦੇ ਕੀਤਾ ਗਿਆਰਾਂ ਸਾਲ ਦੇ ਵਿੱਚ ਹੋਣਾ ਮੇਰੇ ਵੀਰ ਦਾ।
ਕਿਹੜਾ ਮੈਚ ਜੱਗਾ ਜੀ, ਟਰੈਕਟਰ ਨੂੰ ਖਿੱਚ ਕੇ ਰੱਖੋ, ਆਓ ਖਿੱਚ ਕੇ ਰੱਖੋ ਮੇਰੇ ਵੀਰੋ। ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਲੱਗਿਆ ਹੋਇਆ ਜ਼ੋਰ, ਆਓ ਬੱਲੇ ਬੱਲੇ। ਖੇਡ ਦੇ ਮੈਦਾਨ ਵਿੱਚ ਮੇਰੇ ਵੀਰੋ ਚੋਟੀ ਦਾ ਮੈਚ ਖੇਡਿਆ ਜਾ ਰਿਹਾ। ਧਰਤੀ ਕਹਿੰਦੇ ਰੁੜਕੀ ਪਿੰਡ ਦੀ, ਮੇਲਾ ਚੱਲਦਾ, ਚਾਰ ਚੜ੍ਹਦਾ, ਓਏ ਚਾਰ ਚੜ੍ਹਦਾ, ਚਾਰ ਚੜ੍ਹਦਾ। ਕਹਿੰਦੇ ਪਿੰਡਾਂ ਦਾ ਕਮਲ ਵੀ ਪੂਰਾ ਖੁਸ਼ ਹੈ ਕਿਉਂਕਿ ਅੱਜ ਸ਼ਾਮ ਦੇ ਪਿੰਡ ਉਹ ਮੇਲਾ ਸਿਰੇ ਹੁੰਦਾ ਜਾ ਰਿਹਾ। ਤੇ ਵੱਜਦਾ ਨਾਲ ਕਹਿੰਦੇ ਸਰਪੰਚ ਕਾਲਾ ਸ਼ੇਖੂਪੁਰੀਆ ਤੇ ਰਾਜੂ।
ਘੁੰਮ ਗਿਆ।
ਮਿੱਟੀ ਵੀ ਗਿੱਲੀ ਪਾਈ ਹੋਈ ਆ।
ਨਾ, ਇਹ ਵੀ ਨਹੀਂ ਜਾਂਦਾ। ਸਭ ਤੋਂ ਨਾ ਸਭ ਤੋਂ ਘੱਟ ਹੈਗਾ ਦੋ ਮਿੰਟ ਉੱਨੀ ਸਕਿੰਟ ਚ ਸੋਨਾਲੀਕਾ।
ਹਾਂ, ਉਹ ਤੋਂ ਬਾਅਦ ਦੂਆ ਸੋਨਾ ਜਿਹੜਾ ਪਕੜੇ ਤੇ
ਆ ਉਹ ਦੂਜੇ ਤੇ ਆ। ਇਹਦਾ ਰਹਿ ਜਾਣਾ, ਇਹ ਨਹੀਂ ਜਾਂਦਾ। ਰਹਿ ਗਿਆ। ਇਹਦਾ ਬਹੁਤ ਫਰਕ ਪਾ ਗਿਆ। ਹੁਣ ਖਿੱਚਿਆ ਮੋਸ਼ਨ ਉਹ ਆ ਛੱਡ।
ਪੱਕ ਗਈ ਪੈੜ ਦੂਏ ਚ। ਕਈ ਵਾਰੀ ਪੈੜ ਪੱਕ ਜਾਂਦੀ ਆ।
ਚੱਲ ਚੱਲ, ਖਿੱਚਦੇ ਖਿੱਚਦੇ ਖਿੱਚਦੇ, ਚੱਲ ਚੱਲ ਚੱਲ। ਰਹਿ ਗਿਆ, ਰਹਿ ਗਿਆ, ਰਹਿ ਗਿਆ। ਦੋ ਪੈਂਤੀ ਪੁੰਤੀ ਵੀ ਆਊਗਾ।
ਦੋ ਪੈਂਤੀ ਪੁੰਤੀ ਤੋਂ ਕਿਆ ਮਿਲਿਆ ਦੋ।
ਉਹ ਉੱਥੇ ਜਾ ਕੇ ਮਰ ਜਾਂਦੇ ਆ ਟਰੈਕਟਰ ਇਹ, ਦੇਖੀ ਹੁਣ ਹੈ ਉੱਥੇ ਰੇਤਾ ਜ਼ਿਆਦੇ ਆ।
ਲਓ ਜੀ, ਇਹ ਵੀ ਰਹਿ ਗਿਆ। ਇਹ ਵੀ ਯਾਨੀ ਕਿ ਦੋ ਚਾਲੀ ਪੰਤਾਲੀ ਪੰਤਾਲੀ
ਆਹ ਉਹ ਮਰ ਗਿਆ।
ਦੋ ਪੰਜਾਹ, ਦੋ ਪੰਜਾਹ
ਸ੍ਰੀ ਫਤਿਹਗੜ੍ਹ ਸਾਹਿਬ ਅਰਜਨ ਛੇ ਸੌ ਪੰਜ ਦੀ ਗੱਲ ਚੱਲਦੀ ਆ ਮੇਰੇ ਵੀਰੋ ਖੇਡ ਦੇ ਮੈਦਾਨ ਦੇ ਵਿੱਚ।
ਰਹਿ ਗਿਆ। ਇਹ ਤਾਂ ਇਹਦਾ ਜਮਾ ਹੀ ਖਤਮ ਆ।
ਇਹਦਾ ਜਮਾ ਖਤਮ ਆ।
ਪਲੇਅਰ ਪੁੱਜੇ ਹੋਏ ਅੱਜ ਕਹਿੰਦੇ ਮੇਰੇ ਵੀਰੋ, ਜਿਹਨੇ ਕਹਿੰਦੇ ਕਹਿੰਦੇ ਪਾਵਨ ਤੇ ਪਵਿੱਤਰ ਧਰਤੀ ਦਾ ਪਿੰਡ ਆ
ਉਹ ਪੈਰ ਕਿਵੇਂ ਗੜੇ ਹੋਏ ਨੇ, ਫੜ ਲਿਆ ਮੌਸਮ ਦਾ ਇਹ।
ਓਏ ਮੈਂ ਕਹਿੰਦਾ ਕੰਮ ਹੈ ਕੰਮ। ਜੇ ਤਾਂ ਇਹ ਲਾ ਗਿਆ ਇੱਕ ਮਿੰਟ ਚ ਇੱਕ ਗੇੜ, ਇੱਕ ਮਿੰਟ ਤੇ ਕੁੱਚ, ਫਿਰ ਤਾਂ ਬਣ ਜੂ ਕੰਮ ਇਹਦਾ।
ਗਿਆ।
ਹਾਂ, ਲਾਟ ਦੇਖ ਲੈ ਲਾਟ। ਉਹ ਤੇਰੀ, ਓਏ ਬਾਈ
ਆ ਗਿਆ।
ਆਹ ਟਰੈਕਟਰ ਤੇ ਕਹਿੰਦੇ ਉਹ ਕੈਲੋ ਵਾਲਾ ਕਮਲ ਬਾਵੀ ਮਾਨ ਕਰਦਾ ਮੇਰੇ ਵੀਰੋ। ਉੱਥੇ ਕਹਿੰਦੇ ਆਹ ਟਰੈਕਟਰ ਤੇ ਕਹਿੰਦੇ ਕਾਲਾ ਸਰਪੰਚ ਸ਼ੇਖੂਪੁਰਾ ਮਾਨ ਕਰਦਾ, ਨਾਲ ਕਹਿੰਦੇ ਰਾਜੂ ਰਾਜੂ ਕਹਿੰਦੇ ਸਾਡਾ ਵੀਰ ਬੰਦਾ ਮਾਨ ਕਰਦਾ ਚੱਲਦੇ ਪਿੰਡ ਵਾਲਾ। ਇਹ ਦੇ ਮੈਦਾਨ ਦੇ ਵਿੱਚ ਦੇਖੋ ਟਰੈਕਟਰ ਉਹ ਗੱਡੀ ਦੇ ਨਾਲ ਵਾਧਾ ਜਾ ਰਿਹਾ ਵੀ ਕਿੱਥੇ ਆਹ ਦੇਖੋ ਮੈਦਾਨ ਦੇ ਵਿੱਚ ਨਜ਼ਾਰਾ ਕਹਿੰਦੇ ਵੱਖਰਾ, ਆਹ ਨਜ਼ਾਰਾ ਵੱਖਰਾ ਮੇਰੇ ਵੀਰੋ, ਨਜ਼ਾਰਾ ਵੱਖਰਾ। ਕਹਿੰਦੇ ਅਗਲਾ ਟਰੈਕਟਰ ਆ ਜਿਹੜਾ ਦੋ ਟਰੈਕਟਰ ਦਾ ਦਿਓਰ ਮਾਰ ਕਰਦਾ ਮੇਰੇ ਵੀਰੋ। ਆਹ ਜਾਂਦਾ ਕਹਿੰਦੇ ਬਕਸੇ ਵਾਲਾ, ਆਹ ਬਕਸੇ ਵਾਲਾ ਜਾਂਦਾ ਮੇਰੇ ਵੀਰੋ ਖੇਡ ਦੇ ਮੈਦਾਨ ਵਿੱਚ।
ਆ
ਇਹ ਕਹਿੰਦੇ ਕਤਲੌਰ ਦੀ ਧਰਤੀ ਦਾ ਮੇਰੇ ਵੀਰੋ ਬਿੰਦਾ ਹੈ।
ਮਰ ਗਿਆ।
ਆਹ ਬਿੰਦਾ ਕਹਿੰਦੇ ਮੈਦਾਨ ਦੇ ਵਿੱਚ ਇਸ ਵੇਲੇ ਦੇਖੋ
ਦਾ ਰਹਿ ਗਿਆ ਇਹਦਾ।
ਰਹਿ ਗਿਆ।
ਫੇਰ, ਦੇਖੋ ਮੇਰੇ ਵੀਰੋ, ਐਨ ਕਦੇ ਕਮਾਲ ਹੋਈ ਪਈ ਆ। ਆਹ ਦੁਨੀਆ ਇਸ ਖੇਡ ਤੇ ਇੱਕ ਦਾ ਪੈੜਾ, ਆਹ ਦੁਨੀਆ ਬਾਹਲਾ ਪਿਆਰ ਕਰਦੀ ਆ ਬਿੰਦਿਆ, ਆਹ ਦੁਨੀਆ ਬਾਹਲਾ ਪਿਆਰ ਕਰਦੀ ਆ ਖੇਡ ਦੇ ਮੈਦਾਨ ਵਿੱਚ।
ਕਿਹੜਾ ਗੇਰ ਪਾਤਾ?
ਗਿਆਰਾਂ ਸੌ ਬਕਸੇ ਦੇ ਲਈ ਕਹਿੰਦੇ ਉਹਨਾਂ ਵੱਲੋਂ ਪੁੱਜੇਗਾ ਮੇਰੇ ਵੀਰੋ। ਕਦੀ ਕੰਬੋਜ ਕਰੇਲਾ ਵਾਲਾ ਮੇਰੇ ਵੀਰੋ, ਐਨ ਕਹਿੰਦੇ ਮੁੰਡਾ ਗੁੰਮ ਤੋਂ ਪਿੰਡ ਤੋਂ ਜੁੜਿਆ ਹੋਇਆ, ਕਰਨਾਲ ਜ਼ਿਲ੍ਹੇ ਵਾਲਾ, ਮਾਣ ਕਰਦਾ ਪਿੰਡੇ ਦੀ ਖੇਡ ਦੇ ਉੱਤੇ ਮੇਰੇ ਵੀਰੋ। ਆਹ ਦੇਖੋ ਮੈਦਾਨ ਦੇ ਵਿੱਚ ਲੱਗਿਆ
ਇਹਦਾ ਰਹਿ ਗਿਆ।
ਰਹਿ ਗਿਆ।
ਜ਼ੋਰ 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 ਹੈ ਮੇਰੇ ਵੀਰੋ,
ਢਾਈ ਗਿਆ, ਢਾਈ।
ਢਾਈ ਤੋਂ ਪਲੱਸ ਮਾਰੂ ਉਹ।
ਕਮਾਲ ਹੋਈ ਪਈ ਹੈ ਕਿ ਮੁੜਕੋ ਮੁੜਕੀ ਹੋ ਗਿਆ, ਲੱਗ ਕੇ ਜ਼ੋਰ ਚੋਬਰਾਂ ਦਾ, ਕੰਡਾ ਵੀ ਨਹੀਂ ਚੁੱਭਦਾ, ਜਿਸਮ ਕਠੋਰ ਚੋਬਰਾਂ ਦਾ, ਚੜੀ ਜਵਾਨੀ ਗਰਮ ਖੂਨ, ਲਲਕਾਰੇ ਤਾਂ ਵੱਜਦੇ ਆ ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ, ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ। ਹੁਣ ਬਣਾਊ ਆ ਬੰਬੂ ਗਾਡ, ਹੁਣ ਬਣਾਊ ਮੇਰੇ ਵੀਰੇ। ਗੱਲਾਂ ਕਹਿੰਦੇ ਬਕਸੇ ਦੀਆਂ ਚੱਲਦੀਆਂ ਨੇ, ਸੋਨਾਲੀਕਾ ਸੋਨਾਲੀਕਾ ਹੋਈ ਪਈ ਆ ਮੇਰੇ ਵੀਰੋ। ਆਹ ਵੇਖੋ ਖੇਡ ਮੈਦਾਨ ਦੇ ਵਿੱਚ ਕਿ ਪੱਚੀ ਗਿਆਰਾਂ ਵੇਚ ਕੇ ਬਾਪੂ ਸੋਨਾਲੀਕਾ ਲੈਣਾ ਏ, ਕਿਰਪਾ ਨਹੀਂ ਕੰਮ ਕਰਦਾ ਚੱਕਣਾ ਕੋਈ ਕੰਡਾ ਦਾ ਕਹਿੰਦਾ ਏ, ਕਿ ਪੱਚੀ ਗਿਆਰਾਂ ਵੇਚ ਕੇ ਬਾਪੂ ਸੋਨਾਲੀਕਾ ਲੈਣਾ ਏ। ਆਹ ਸੋਨਾਲੀਕਾ ਬਕਸੇ ਵਾਲਾ ਮੇਰੇ ਵੀਰੋ, ਆਹ ਵੇਖੋ ਖੇਡ ਦੇ ਮੈਦਾਨ ਵਿੱਚ ਹੋਈ ਪਈ ਆ ਕਮਾਲ।
ਟਰਾਲੀ ਪਲਟ ਗਈ।
ਆਹ ਵੇਖੋ ਸਾਹਮਣੇ, ਬੱਲੇ ਬੱਲੇ, ਆਓ ਸ਼ਾਬਾ ਸ਼ਾਬਾ, ਆਓ ਬੱਲੇ ਬੱਲੇ, ਸ਼ਾਬਾ ਸ਼ਾਬਾ।
ਲੈ ਗਿਆ ਓਏ। ਰਹਿ
ਧਰਤੀ ਕਹਿੰਦੇ ਰੁੜਕੀ ਪਿੰਡ ਦੀ, ਮੇਲਾ ਚੱਲਦਾ ਚਾਅ ਜਿਹਾ ਚੜ੍ਹਦਾ, ਚਾਅ ਜਿਹਾ ਚੜ੍ਹਦਾ ਮੇਰੇ ਵੀਰੋ।
ਦੋ ਦੋ ਪੈਂਤੀ
ਦੇਖੋ ਫੇਰ ਏ ਏ ਅਪ
ਨਾ ਉੱਪਰ ਜਾਓ। ਦੋ ਪੈਂਤੀ ਪੁੰਤੀ ਦੇ ਲਵੇ।
ਉਹ ਵੀ ਚੱਕਿਆ ਗੋਡੀਆ ਕਹਿੰਦੇ ਇੰਦੂ ਆਉਂਦਾ ਮੇਰੇ ਵੀਰੋ। ਆਓ ਸਾਹਮਣੇ ਮੈਦਾਨ ਦੇ ਵਿੱਚ ਐਨ ਕਹਿੰਦੇ ਗਿੱਲ ਗਰੁੱਪ, ਐਨ ਕਹਿੰਦੇ ਤਰਤਾਲੀ ਚੁਤਾਲੀ ਵਾਲੇ ਸਾਡੇ ਵੀਰ ਆਏ ਹੋਏ ਆ, ਸੀਰੋ ਪਿੰਡ ਹੈ।
ਮਰ ਗਿਆ ਮਰ ਗਿਆ ਦਾ
ਆਓ ਮੈਦਾਨ ਦੇ ਵਿੱਚ ਮੇਰੇ ਵੀਰੋ ਹੋ ਗਈ ਕਮਾਲ,
ਇਹ ਜਮਾ ਰਹਿ ਲਿਆ,
ਕਰਾ ਲਓ, ਕਰਾਇਆ
ਆਓ ਹੋ ਗਈ ਕਮਾਲ ਕਿ ਧੂੜਾਂ ਪੱਟੀ ਜਾਂਦੇ ਜਿਨ੍ਹਾਂ ਨੇ ਤੇਲ ਹੀ ਨਹੀਂ ਲਵਾ ਲਗਾ ਪੀਤਾ ਕਮਲ ਬਾਵੀ ਆਉਂਦਾ ਵੀ ਗਰਾਊਂਡ ਦੇ ਵਿੱਚ ਗੱਭਰੂ ਕਾਲਾ ਕਾਲਾ ਕਹਿੰਦੇ ਸੇਖੂਪੁਰੀਆ ਸਰਪੰਚ ਸਾਹਿਬ ਨਾਲ ਕਹਿੰਦੇ ਰਾਜੂ ਪੁੱਜਿਆ, ਪਰ ਗਰਾਊਂਡ ਦੇ ਵਿੱਚ ਔਰ ਸਾਹਮਣੇ ਸੀਰੋ ਗਰੁੱਪ ਵਾਲਿਆਂ ਦਾ ਔਰ ਟਰੈਕਟਰ ਕਮਾਲ ਕਰੀ ਜਾਂਦਾ।
ਰਹਿ ਗਿਆ। ਉਹਦਾ ਹੋਰੇ ਕੁਛ ਮਾਰਨ ਲੱਗ ਗਿਆ ਉਹਦੇ।
ਸੋਨਾਲੀਕਾ ਸੋਨਾਲੀਕਾ, ਓਏ ਬੱਲੇ ਬੱਲੇ ਬੱਲੇ, ਮੇਰੇ ਵੀਰੇ ਦਾ
ਕੌਣ ਮਾਰਿਆ ਓਏ?
ਕਹਿੰਦੇ ਪਿੰਡ ਸੀਰੋ ਆ ਜਿਹੜਾ ਟਰੈਕਟਰ ਗਰਾਊਂਡ ਦੇ ਵਿੱਚ ਪ੍ਰਦਰਸ਼ਨ ਕਰ ਰਿਹਾ ਮੇਰੇ ਲਾਵਾ ਮੇਰੇ ਵੀਰੇ, ਜਿਹੜਾ ਟਰੈਕਟਰ ਗਰਾਊਂਡ ਦੇ ਵਿੱਚ ਪ੍ਰਦਰਸ਼ਨ ਕਰ ਰਿਹਾ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੇ।
ਲਓ ਜੀ, ਜਿਹਨੇ ਯਾਨੀ ਕਿ ਸਭ ਤੋਂ ਘੱਟ ਟਾਈਮ ਦੇ ਵਿੱਚ ਕਰਿਆ ਉਹ ਹੈਗਾ ਜੀ ਸੋਨਾਲੀਕਾ ਟਰੈਕਟਰ, ਜੋ ਯਾਨੀ ਕਿ ਹੁਣ ਤੱਕ ਤੀਹ ਟਰੈਕਟਰਾਂ ਦੀਆਂ ਰਾਊਂਡ ਲੱਗ ਗਏ ਨੇ।
ਔਰ ਲੱਗਿਆ ਹੋਇਆ ਜ਼ੋਰ, ਹੁੰਦੀ ਹੋਈ ਕਮਾਲ।
ਉਹਦੇ ਵਿੱਚੋਂ ਪਹਿਲੇ ਨੰਬਰ 'ਤੇ ਹੈਗਾ ਜੀ ਸੋਨਾਲੀਕਾ, ਜਿਹਨੇ ਸਭ ਤੋਂ ਘੱਟ ਟਾਈਮ ਲਿਆ ਜੀ ਦੋ ਮਿੰਟ ਉੱਨੀ ਸਕਿੰਟ।
ਇੱਧਰ ਕਹਿੰਦੇ ਟੈਂਗੀ ਨੂੰ ਬੇਨਤੀ ਹੈ, ਕਿਤੇ ਗਰਦਨ ਤੇ ਘੁੱਟ ਕੇ ਹੱਥ ਜਿਹਾ ਕੈੜਾ ਨਾ ਕਰਦੀ, ਕੰਮ ਔਖਾ ਹੋ ਜਾਂਦਾ।
ਅਤੇ ਉਹ ਤੋਂ ਬਾਅਦ ਫੇਰ ਹੈਗਾ ਜੀ ਸੋਨਾਲੀਕਾ, ਉਹ ਹੈਗਾ ਦੂਏ 'ਤੇ, ਉਹਨੇ ਲਿਆ ਦੋ ਮਿੰਟ ਚੌਵੀ ਸਕਿੰਟ।
ਇੱਧਰ ਕਮਲ ਰਾਵੀ ਸਾਡਾ ਵੀਰ ਵਿਸ਼ੇਸ਼ ਤੌਰ ਤੇ ਜੁੜਿਆ ਹੋਇਆ ਵੀਰ ਦਾ
ਰਹਿ ਗਿਆ ਉਹਦਾ, ਰਹਿ ਗਿਆ।
ਠੀਕ ਹੈ ਜੀ, ਹੁਣ ਟਾਈਮ ਹੋ ਚੱਲਿਆ
ਧੰਨਵਾਦ ਆ। ਨਾਲ ਸ਼ੇਖੂਪੁਰੀਆ
ਉੱਥੇ ਪਤਾ ਨਹੀਂ ਕੀ ਆਇਆ।
ਰਾਤ ਦੇ ਸਵਾ ਗਿਆਰਾਂ।
ਕਾਲਾ ਸਰਪੰਚ ਹੈ ਤੇ ਨਾਲ ਕਹਿੰਦੇ ਸਾਡਾ ਵੀਰ
ਹੁਣ ਚੱਲਦੇ ਜੀ ਆਪਾਂ ਘਰ ਨੂੰ।
ਯਾਨੀ ਕਿ ਹਾਲੇ ਨੌ ਤੋਂ ਦਸ ਟਰੈਕਟਰਾਂ ਦੇ ਹੋਰ ਰਹਿੰਦੇ ਨੇ ਮੁਕਾਬਲੇ। ਯਾਨੀ ਕਿ ਆਪਾਂ ਨੂੰ ਜਿਹੜਾ ਲੱਗਦਾ ਸੋਨਾਲੀਕਾ ਹੀ ਹੈ, ਜੋ ਕਿ ਸਭ ਤੋਂ ਘੱਟ ਸਮੇਂ 'ਚ ਦੋ ਮਿੰਟ ਉੱਨੀ ਸਕਿੰਟ ਦੇ ਵਿੱਚ ਜਿਹਨੇ ਕਲੀਅਰ ਕਰਿਆ ਗਾ।
ਇਹ ਤਾਂ ਰਹਿ ਗਿਆ।
ਉਹ ਤੋਂ ਯਾਨੀ ਕਿ ਬਾਅਦ ਕੋਈ ਟਰੈਕਟਰ ਨੇ ਇੰਨੇ ਘੱਟ ਸਮੇਂ ਦੇ ਵਿੱਚ ਨਹੀਂ ਗੇੜਾ ਦਿੱਤਾ। ਠੀਕ ਹੈ ਜੀ, ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਠੀਕ ਹੈ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ।
ਰਹਿ ਗਿਆ।
ਲਓ ਜੀ, ਇਹਦਾ ਜ- ਇਹਦਾ ਰਹਿ ਗਿਆ। ਆ ਜਵਾਬ ਦੇ ਗਿਆ। ਇਹਦਾ ਬੰਦੇ ਹੋ ਗਿਆ।
ਬੁਲਾਓ, ਦੇਖ ਵੀ ਤੈਨੂੰ ਕਹਿ ਤਾਂ ਰਿਹਾ ਵੀ ਸਭ ਨੂੰ ਪਾਸੇ ਦਾ।